ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube ਚੈਨਲ ਆਰਕੇ ਜਹੜ ਪੰਜਾਬੀ ਵਿਰਸਾ ਤੇ। ਅੱਪਾ ਤੁਹਾਡੇ ਲਈ ਬਹੁਤ ਹੀ ਸੁਣੀ ਕਹਾਣੀ ਲੈ ਕੇ حاضر ਹੋਏ ਹਾਂ। ਅਸ਼ਰਫ ਸੁਹੇਲ ਦੀ ਕਰੰਤੂ ਪੰਜਾਬੀ ਕਹਾਣੀ। ਧਰਤੀ ਵੀਰਾਂ ਵਾਲੀ। ਬਹੁਤ ਹੀ ਸੁਣੀ ਕਹਾਣੀ ਆ। ਦਿਲ ਨੂੰ ਝੰਝੂੜ ਕੇ ਰੱਖ ਦੇਣ ਵਾਲੀ ਤੇ ਸਾਡੀ ਵੰਡ ਨੂੰ ਦਰਸਾਉਂਦੀ ਏ ਕਹਾਣੀ। ਅਖੀਰ ਤੱਕ ਜਰੂਰ ਸੁਣਨਾ ਜੀ ਲੋਕਾਂ ਨੇ ਉਦੋਂ ਕੀ ਕੀ ਮੁਸੀਬਤਾਂ ਝੱਲੀਆਂ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਸ਼ੁਰੂ ਕਰਦੇ ਹਾਂ ਜੀ ਵੀਰਾਂ ਵਾਲੀ ਧਰਤੀ ਵੀਰਾਂ ਵਾਲੀ ਘਰ ਵਿੱਚ ਤਾਇਆ ਜੀ ਆਪਣੇ ਬਾਲਾਂ ਸਮੇਤ ਆਏ ਹੋਏ ਸਨ ਤਾਇਆ ਜੀ ਬਹੁਤ ਘੱਟ ਸਾਡੇ ਘਰ ਆਉਂਦੇ ਨੇ ਉਹ ਪਹਿਲਾਂ ਫੌਜ ਵਿੱਚ ਸਨ ਤੇ ਹੁਣ ਬਹਾਵਲ ਨਗਰ ਵਿੱਚ ਜ਼ਿੰਮੇਵਾਰੀ ਕਰਦੇ ਨੇ ਉੱਥੇ ਉਹਨਾਂ ਦੀਆਂ ਆਪਣੀਆਂ ਜ਼ਮੀਨਾਂ ਨੇ ਤਾਇਆ ਜੀ ਇੱਥੇ ਇੰਨੇ ਮਿੱਠੇ ਸੁਆ ਨਾਲ ਬੋਲਦੇ ਨੇ ਕਿ ਯਕੀਨ ਨਹੀਂ ਆਉਂਦਾ ਵੀ ਉਹ ਫੌਜ ਵਿੱਚ ਕੈਪਟਨ ਵੀ ਰਹੇ ਹੋਣਗੇ ਉਹ ਜਦੋਂ ਵੀ ਸਾਡੇ ਘਰ ਆਉਂਦੇ ਨੇ ਤਾਂ ਆਪਣੀ ਸਾਬਕਾ ਨੌਕਰੀ ਦੇ ਕisse ਸੁਣਾਉਂਦੇ ਨੇ ਉਹ ਅਕਸਰ ਆਪਣੀ ਬਹਾਦਰੀ ਦੀਆਂ ਗੱਲਾਂ ਕਰਦੇ ਨੇ ਤੇ ਅੱਗੋਂ ਮੇਰੀ ਮਾਂ ਜੀ ਉਹਨਾਂ ਨੂੰ ਆਪਣੀ ਇੱਕੋ ਇੱਕ ਕਹਾਣੀ ਸੁਣਾਉਂਦੇ ਤਾਇਆ ਜੀ ਦੀਆਂ ਬਹਾਦਰੀ ਦੀਆਂ ਕਹਾਣੀਆਂ मां जी दी कहानी ਮੈਂ ਬਚਪਨ ਤੋਂ ਹੀ ਸੁਣਦਾ ਆ ਪਰ ਹਰ ਵਾਰ ਕਹਾਣੀ ਸੁਣਨ ਦਾ ਚਾਹ ਮੈਨੂੰ ਰਹਿੰਦਾ ਹੈ मां जी ਆਪਣੀ ਕਹਾਣੀ ਸੁਣਾਉਂਦੇ ਸੁਣਾਉਂਦੇ ਅਕਸਰ ਰੋ ਪੈਂਦੇ ਨੇ ਤੇ ਉਹਨਾਂ ਦੀਆਂ ਗੱਲਾਂ ਸੁਣਦਿਆਂ ਰਾਤ ਦੇ 2-3 ਵੱਜ ਜਾਂਦੇ ਨੇ ਕਈ ਵਾਰ ਸਵੇਰ ਵੀ ਹੋ ਜਾਂਦੀ ਮਾਂ ਜੀ ਜੋ ਕਹਾਣੀ ਸੁਣਾਉਂਦੇ ਹੁੰਦੇ ਨੇ ਉਹ ਐਂਜੇ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਉਸ ਪਿੰਡ ਵਿੱਚ ਮਸਲਾ ਮਾਨ ਘਿੰਦੂ ਤੇ ਸਿੱਖ ਪਰਮਾਭਾਗੂ ਰਹਿੰਦੇ ਸਨ ਮੇਰੇ ਅੱਬਾ ਜੀ ਫਰੀਦ ਵਕਸ਼ਪੈਨ ਦੇ ਲੰਬੜਦਾਰ ਸਨ ਸਾਰਾ ਪਿੰਡ ਸਾਡੇ ਪਰਿਵਾਰ ਦੀ ਇੱਜ਼ਤ ਕਰਦਾ ਸੀ ਮਾਲ ਡੰਗਰ ਸਾਡੇ ਕੋਲ ਵਾਵਾ ਸੀ ਪੰਜ ਨੌਕਰ ਘਰ ਵਿੱਚ ਮਾਲ ਡੰਗਰ ਸੰਭਲਣ ਲਈ ਮੌਜੂਦ ਹੁੰਦੇ ਸਨ ਮੈਂ ਉਦੋਂ ਨਿੱਕੀ ਜਹੀ ਸਾਂ ਮਾਸਾ 6-7 ਸਾਲ ਦੀ ਘਰ ਵਿੱਚ ਸਾਰਾ ਦਿਨ ਮੈਂ ਤੇ ਮਾਂ ਜੀ ਇਕੱਲੇ ਹੁੰਦੇ ਸਾਂ ਮੇਰੇ ਅੱਬਾ ਫਰੀਦ ਬਖਸ਼ ਸ ਵੀਰੇ ਮਾਲ ਡੰਗਰ ਲੈ ਕੇ ਡੇਰੀ ਵੱਲ ਨਿਕਲ ਜਾਂਦੇ ਤੇ ਮੇਰੇ ਤਿੰਨ ਭਰਾ ਵੀ ਆਪਣੇ ਮਾਲ ਦੀ ਰਾਖੀ ਲੈ ਕੇ ਘੋੜੀਆਂ ਤੇ ਬੈਠ ਔਰ ਜਾਂਦੇ ਮੇਰੇ ਵੀਰ ਮੁਹੰਮਦ ਵਜ਼ੀਰ ਮੁਹੰਮਦ ਵੀਰੂ ਤੇ ਮੁਹੰਮਦ ਬਦਰੂ ਗੱਭਰੂ ਜਵਾਨ ਸਨ ਖਾਸ ਕਰ ਮੁਹੰਮਦ ਵੀਰੂ ਜਿੰਨਾ ਤਕੜਾ ਪਿੰਡ ਵਿੱਚ ਹੋਇਰ ਕੋਈ ਜਵਾਨ ਨਹੀਂ ਸੀ ਦੂਰੋਂ ਦੂਰੋਂ ਉਸ ਨੂੰ ਕਬੱਡੀ ਖੇਡਣ ਦੇ ਬਲਾਵੇ ਆਉਂਦੇ ਆਮ ਲੋਕੀ ਕਹਿੰਦੇ ਕਿ ਜਿਸ ਪਾਸੇ ਵੀ ਗੁਜਰਾਂ ਦਾ ਮੁੰਡਾ ਵੀਰੂ ਹੋਵੇਗਾ ਜਿੱਤ ਉਸੇ ਪਿੰਡ ਦੀ ਹੋਵੇਗੀ ਮੇਰੇ ਵੀਰ ਨੂੰ ਬਹੁਤੇ ਲੋਕੀ ਗੁਜਰਾਂ ਦਾ ਮੁੰਡਾ ਹੀ ਕਹਿੰਦੇ ਸਨ ਦੂਜੇ ਦੋਵੇਂ ਭਰਾ ਤੇ ਪਿੰਡ ਦੇ ਦੂਹ ਹੋਰ ਸਿੱਖ ਮੁੰਡੇ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਵੀ ਚੰਗੇ ਖਿਡਾਰੀ ਮੰਨੇ ਜਾਂਦੇ ਸਨ ਉਹ ਦੋਵੇਂ ਸਿੱਖ ਖਿਡਾਰੀ ਮੇਰੇ ਵੀਰਾਂ ਦੇ ਗੂੜੇ ਬੇਲੀ ਬਣੇ ਹੋਏ ਸਨ ਉਹਨਾਂ ਦਿਨਾਂ ਵਿੱਚ ਮੁਲਕ ਟੁੱਟਣ ਦੀਆਂ ਖ਼ਬਰਾਂ ਹਰ ਬੰਦੇ ਦੇ ਮੂੰਹ ਤੇ ਸਨ ਜਦੋਂ ਮੁਸਲਮਾਨ ਲੀਗ ਤੇ ਕਾਂਗਰਸ ਦੇ ਇਲੈਕਸ਼ਨ ਹੋਏ ਤਾਂ ਇਸ ਪਿੰਡ ਦੇ ਅਕਸਰ ਮੁਸਲਮਾਨਾ ਕਾਂਗਰਸ ਨੂੰ ਇਸ ਲਿੰਗ ਬੂਟ ਦਿੱਤੀ ਕਿ ਉਹ ਆਪਣੀ ਧਰਤੀ ਨਹੀਂ ਛੱਡਣਾ ਚਾਹੁੰਦੇ। ਉਹ ਆਖਦੇ ਕਿ ਸਾਨੂੰ ਇੱਥੇ ਕੋਈ ਤਕਲੀਫ ਨਹੀਂ। ਸਾਡੇ ਘਰ ਦਾ ਵਿੜਾ ਕਾਫੀ ਵੱਡਾ ਸੀ। ਸ਼ਾਮ ਵੇਲੇ ਅੱਬਾ ਜੀ ਕੋਲ ਪਿੰਡ ਦੇ ਵੱਡੇ ਹੁੱਕਾ ਪੀਣ ਆ ਜਾਂਦੇ ਤੇ ਰਾਤ ਗਏ ਤੱਕ ਬੈਠੇ ਰਹਿੰਦੇ ਸਨ। ਮੇਰੇ ਵੱਡੇ ਭਰਾਵਾਂ ਦੇ ਘੂੜੇ ਬੇਲੀ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਵੀ ਇੱਕ ਬੱਕਰੀ ਮੰਜੀ ਤੇ ਬੈਠੇ ਗੱਪਾਂ ਮਾਰਦੇ ਰਹਿੰਦੇ ਸਨ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਇੱਕ ਦਿਨ ਸਾਡਾ ਗੁੰਡੀ ਕਿਰਪਾਲ ਸਿੰਘ ਸਾਡੇ ਘਰ ਆਇਆ ਹੋਇਆ ਸੀ ਕਿਰਪਾਲ ਸਿੰਘ ਮੇਰੇ ਅੱਬਾ ਜੀ ਦਾ ਭਗਵਟ ਭਰਾ ਬਣਿਆ ਹੋਇਆ ਸੀ ਇਸ ਲਈ ਅਸੀਂ ਸਾਰੇ ਭੈਣ ਭਰਾ ਉਸ ਨੂੰ ਚਾਚਾ ਆਖਦੇ ਹੁੰਦੇ ਸੀ ਮੇਰੇ ਅੱਬਾ ਜੀ ਉਸ ਵੇਲੇ ਹੁੱਕਾ ਪੀ ਰਹੇ ਸਨ ਹੁੱਕਾ ਪਿੰਦੇ-ਪਿੰਦੇ ਪਤਾ ਨਹੀਂ ਕੀ ਗੱਲ ਹੋਈ ਅੱਬਾ ਜੀ एकदम ਗਰਮ ਹੋ ਗਏ ਉਹਨਾਂ ਦੀ ਆਵਾਜ਼ ਵਿੱਚ ਤਰਕੀ ਵੇਖ ਕੇ ਮੈਂ ਦਿਮਾਗੀ ਉਧਰ ਨੂੰ ਦੌੜਦੇ ਹੋਏ ਗਏ ਅਸਾਂ ਵੇਖਿਆ ਕਿ ਅੱਬਾ ਜੀ ਕਹਿ ਰਹੇ ਨੇ ਇਹ ਮੁਲਕ ਵੰਡੇ ਨਹੀਂ ਜਾ ਸਕਦਾ ਸਾਨੂੰ ਸਭਨਾਂ ਨੂੰ ਇੱਥੇ ਕੀ ਤਕਲੀਫ ਹੈ ਵਾਕਿਆ ਹੀ ਉਦੋਂ ਕਿਸੇ ਮੁਸਲਮਾਨ ਨੂੰ ਕਿਸੇ ਸਿੱਖ ਨੂੰ ਸਿੱਖ ਨੂੰ ਮੁਸਲਮਾਨ ਨੂੰ ਤੇ ਹਿੰਦੂ ਨੂੰ ਮੁਸਲਮਾਨ ਜਾਂ ਸਿੱਖ ਨੂੰ ਕੋਈ ਤਕਲੀਫ ਨਹੀਂ ਸੀ ਸਭੋਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸਾਂਝ ਪਾਉਦੇ ਸਨ ਮੇਰੇ ਅੱਬਾ ਜੀ ਨੂੰ ਪੱਕ ਸੀ ਕਿ ਇਸੇ ਧਰਤੀ ਦੇ ਮੁਸਲਮਾਨਾਂ ਹਜ਼ਾਰਾਂ ਸਾਲਾਂ ਹਕੂਮਤ ਕੀਤੀ ਇਹ ਸਾਡੀ ਆਪਣੀ ਜ਼ਮੀਨ ਹੈ ਨਾਲੇ ਆਪਣੇ ਜੰਮਨ ਭੋਏ ਨੂੰ ਤੇ ਮਾਲ ਡੰਗਰ ਛੱਡ ਕੇ ਕੋਈ ਇੱਥੋਂ ਨਹੀਂ ਜਾਵੇਗਾ ਚਾਚਾ ਕਰਪਾਲ ਸਿੰਘ ਅੱਬਾ ਜੀ ਨੂੰ ਹੌਲੀ ਬੋਲਣ ਲਈ ਕਹਿ ਰਹੇ ਸਨ ਪਰ ਅੱਬਾ ਜੀ ਉੱਚੀ ਉੱਚੀ ਬੋਲ ਰਹੇ ਸਨ ਤੇ ਆਖ ਰਹੇ ਸਨ ਜੇ ਮੁਲਕ ਟੁੱਟ ਗਿਆ ਤਾਂ ਮੈਂ ਵੀ ਇੱਥੇ ਹੀ ਰਹਾਂਗਾ ਇਸ ਘਰ ਵਿੱਚ ਮੇਰਾ ਜਨਮ ਹੋਇਆ ਹੈ ਇਹਨਾਂ ਗਲੀਆਂ ਵਿੱਚ ਹੀ ਖੇਡ ਕੇ ਮੈਂ ਜਵਾਨ ਹੋਇਆ ਇੱਥੇ ਹੀ ਸਾਡਾ ਮਾਲ ਡੰਗਰ ਹੈ ਮੈਂ ਇਸ ਧਰਤੀ ਨੂੰ ਛੱਡ ਕੇ ਨਹੀਂ ਜਾ ਸਕਦਾ ਜੇ ਮੈਨੂੰ ਮਰਨਾ ਹੀ ਹੈ ਤਾਂ ਇਸੇ ਧਰਤੀ 'ਚ ਮਰਨ 'ਚ ਫਖਰ ਮਹਿਸੂਸ ਕਰਾਂਗਾ ਚਾਚਾ ਕਰਪਾਲ ਸਿੰਘ ਅੱppa ਜੀ ਨੂੰ ਹੌਸਲਾ ਦੇ ਰਹੇ ਸਨ ਜੇ ਤੁਹਾਡੇ ਉੱਤੇ ਕੋਈ ਆਫਤ ਆਈ ਤਾਂ ਮੇਰੇ ਉੱਤੇ ਗੁਜ਼ਰ ਕੇ ਆਵੇਗੀ ਜੇ ਕੋਈ ਗੋਲੀ ਤੁਹਾਨੂੰ ਲੱਗੇਗੀ ਤਾਂ ਪਹਿਲਾਂ ਮੈਨੂੰ ਵੱਜੇਗੀ ਤੁਹਾਡੇ ਮਰਨ ਤੋਂ ਪਹਿਲਾਂ ਮੈਂ ਮਰਾਂਗਾ ਮੇਰੇ ਹੁੰਦਿਆਂ ਕੋਈ ਤੁਹਾਡੇ ਵੱਲ ਪੈੜੀ ਨੀਅਤ ਨਾਲ ਕਿਸ ਤਰ੍ਹਾਂ ਵਿਖ ਸਕਦਾ ਹੈ ਇਹੋ ਜਿਹੀਆਂ ਗੱਲਾਂ ਵੱਡੇ ਭਰਾਵਾਂ ਦੇ ਬੇਲੀ ਵੀ ਉਹਨਾਂ ਨੂੰ ਆਖਦੇ ਹੁੰਦੇ ਸਨ ਇਹਨਾਂ ਗੱਲਾਂ ਨਾਲ ਸਾਨੂੰ ਬੜਾ ਹੀ ਹੌਸਲਾ ਮਿਲਦਾ ਸੀ ਫਿਰ ਵੀ ਜਦ ਬੁਲੀ ਹਨੇਰੀ ਚੱਲੀ ਤਾਂ ਅੱਬਾ ਜੀ ਤੋਂ ਇਲਾਵਾ ਅਸੀਂ ਸਾਰੇ ਪਾਕਿਸਤਾਨ ਜਾਣ ਲਈ ਤਿਆਰ ਹੋ ਗਏ ਸਾਂ ਉਹ ਦਿਨ ਮੈਂ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਭੁੱਲ ਸਕਦੀ ਜਿਸ ਦਿਨ ਮਾਂ ਜੀ ਨੇ ਸਵੇਰੇ ਚੁੱਲ੍ਹਾ ਨਹੀਂ ਸੀ ਜਲਾਇਆ ਅੱਬਾ ਜੀ ਮਾਲ ਡੰਗਰ ਲੈ ਕੇ ਡੇਰੇ ਚਲੇ ਗਏ ਸਨ ਪਿੰਡ ਦੇ ਅਖ਼ਰ ਮੁਸਲਮਾਨ ਆਪਣੇ ਘਰਾਂ ਨੂੰ ਤਾਲੇ ਲਾ ਕੇ ਕੈਂਪ ਵਿੱਚ ਚਲੇ ਗਏ ਸਨ ਜੋ ਸਾਡੇ ਪਿੰਡੋਂ 8 ਮੀਲ ਦੂਰ ਸੀ ਅਜੇ ਦਿਨ ਚੜ੍ਹਿਆ ਨਹੀਂ ਸੀ ਪਰ ਉਹ ਡੰਗਰ ਜਿਹੜੇ ਅੱਬਾ ਜੀ ਸਵੇਰੇ ਡੇਰੇ ਵੱਲ ਲੱਗੇ ਸਨ ਵਾਪਸ ਘਰ ਆ ਗਏ ਸੀ ਪਰ ਉਹ ਆਪਣੇ ਹਿੱਸੇਨ ਪਰਤੇ ਪਤਾ ਲੱਗਾ ਕਿ ਅੱਬਾ ਜੀ ਨੂੰ ਡੇਰੇ ਉੱਤੇ ਧਾੜਵੀਆਂ ਕਤਲ ਕਰ ਦਿੱਤਾ ਹੈ ਇਹ ਮਨਹੂਸ ਖ਼ਬਰ ਸੁਣ ਕੇ ਬਿਨਾਂ ਸੋਚੇ ਸਮਝੇ ਵੱਡੇ ਤਿੰਨੇ ਭਰਾ ਤੇ ਉਹਨਾਂ ਦੇ ਬੇਲੇ ਕਰੋਂ ਡੇਰੇ ਵਾਲੇ ਨੂੰ ਭੱਜ ਪਏ ਮੈਨੂੰ ਤੇ ਮਾਜੀ ਨੂੰ ਚਾਚਾ ਕਰਪਾਲ ਸਿੰਘ ਆਪਣੇ ਘਰ ਲੈ ਗਿਆ ਮਾਜੀ ਜੀ ਜਲਦੀ ਚ ਘਰ ਦੇ ਦਰਵਾਜ਼ੇ ਬੰਦ ਨਹੀਂ ਸੰ ਕਰਕੇ ਕਰ ਸਕੇ ਇਹਨੇ ਵਿੱਚ ਧੜਵੀਆਂ ਸਾਡੇ ਘਰ ਤੇ ਹਮਲਾ ਕਰ ਦਿੱਤਾ ਤੇ ਘਰ ਦਾ ਸਾਰਾ ਸਮਾਨ ਉਹ ਲੁੱਟ ਕੇ ਲੈ ਗਏ ਡੰਗਰਾਂ ਨੂੰ ਵੀ ਉਹਨਾਂ ਆਪਸ ਵਿੱਚ ਵੰਡ ਲਿਆ ਸੀ ਸਿਰਫ ਮੇਰਾ ਬਸਤਾ ਫੱਟੀ ਤੇ ਕਿਤਾਬਾਂ ਬੇੜੇ ਵਿੱਚ ਕਿੱਲਰੀਆਂ ਪਈਆਂ ਸਨ ਪੌੜੀਆਂ ਲੱਗੇ ਮੇਰੀ ਸਿਆਹੀ ਦੀ ਦਵਾਈ ਡੁੱਲੀ ਪਈ ਸੀ ਵੱਡੇ ਭਰਾ ਜੀ ਵਾਪਸ ਨਹੀਂ ਸਨ ਆਂ ਜੀ ਦਾ ਰੋਣਾ ਬੰਦ ਨਹੀਂ ਸਿਹੂ ਰਿਹਾ ਚਾਚਾ ਕਰਪਾਲ ਸਿੰਘ ਮੈਨੂੰ ਤੇ ਮਾਂ ਜੀ ਨੂੰ ਨਾਲ ਲੈ ਕੇ ਕਿਸੇ ਕੈਂਪ ਵੱਲ ਨੂੰ ਤੁਰ ਪਏ ਸਨ ਰਸਤੇ ਵਿੱਚ ਅਸੀਂ ਵੇਖਿਆ ਵੱਡੇ ਭਰਾ ਮੁਹੰਮਦ ਵਜ਼ੀਰ ਦੀ লাশ ਆਪਣੀ ਹੀ ਗਲੀ ਦੀ ਨੁੱਕਰ ਤੇ ਟੁੱਕੀ ਪਈ ਸੀ ਜਿਸਨੂੰ ਵੇਖ ਕੇ ਮੇਰੀਆਂ ਤੇ ਮਾਂ ਜੀ ਦੀਆਂ ਚੀਕਾਂ ਹੀ ਨਿਕਲ ਗਈਆਂ ਮਾਂ ਜੀ ਨੇ ਆਹਾਂ ਬਦ ਕੇ ਆਪਣੇ लाडले ਪੁੱਤਰ ਦੀ লাশ ਤੇ ਮੱਥਾ ਜਮਿਆ ਚਾਚਾ ਕ੍ਰਿਪਾਲ ਸਿੰਘ ਸਾਨੂੰ ਖਿੱਚਦਾ ਧੂੰਦਾ ਉੱਥੋਂ ਲੈ ਗਿਆ ਜੇ ਅਸੀਂ ਆਪਣੇ ਪਿੰਡ ਤੋਂ ਬਾਹਰ ਨਹੀਂ ਨਿਕਲੇ ਸਾਂ ਅੱਗੇ ਫਿਰ ਧੜਵੀ ਸਾਡੇ ਸਾਹਮਣੇ ਆ ਗਏ ਮੈਂ ਤੇ ਮਾਂ ਜੀ ਜਲਦੀ ਨਾਲ ਇੱਕ ਘਰ ਵਿੱਚ ਵੜ ਗਏ ਇਹ ਘਰ ਵੀ ਸਿੱਖਾਂ ਦਾ ਹੀ ਸੀ ਧੜਵੀ ਅਸ਼ਾਏ ਚਾਚਾ ਕ੍ਰਿਪਾਲ ਸਿੰਘ ਨੂੰ ਸਾਡੇ ਨਾਲ ਆਉਂਦਾ ਵੇਖ ਲਿਆ ਸੀ ਇਸੇ ਲਈ ਉਹਨਾਂ ਨੇ ਚਾਚੇ ਨੂੰ ਵੀ ਥਾਂ ਤੇ ਕਤਲ ਕਰ ਦਿੱਤਾ ਉਸ ਵਿਚਾਰੇ ਨੂੰ ਸਾਡੀ ਹਿਫਾਜ਼ਤ ਕਰਨ ਦੀ ਸਜ਼ਾ ਦਿੱਤੀ ਗਈ ਸੀ ਪਰ ਉਹ ਥੜਵੀ ਉਸ ਘਰ ਵਿੱਚ ਨਾ ਦਾਖਲ ਹੋ ਸਕੇ ਕਿਉਂ ਜੋ ਸ਼ੀਰਾਂ ਵਰਗੇ ਜਵਾਨ ਸਿੱਖ ਵੀਰ ਸਾਡੀ ਹਿਫਾਜ਼ਤ ਕਰ ਰਹੇ ਸਨ ਉਸ ਘਰ ਅਸੀਂ ਦੂਵੇਂ ਮਾਮਾ ਦੀਆਂ ਬੇਹੱਦ ਪਰੇਸ਼ਾਨ ਸਾਂ ਉੱਥੇ ਹੀ ਸਾਨੂੰ ਇਹ ਪੜੀ ਖ਼ਬਰ ਵੀ ਮਿਲੀ ਕਿ ਮੇਰਾ ਵੀਰ ਬਦਰੂ ਵੀ ਥੜਵੀਆਂ ਹੱਥੋਂ ਮਾਰਿਆ ਗਿਆ ਰਾਤ ਤੱਕ ਬਾਹਰੋਂ ਆਏ ਸਾਰੇ ਥੜਵੀ ਸਾਡੇ ਪਿੰਡੋਂ ਜਾ ਚੁੱਕੇ ਸਨ ਪਰ ਸੱਚੀ ਗੱਲ ਹੈ ਕਿ ਜਿਸ ਘਰ ਉਸ ਆਪਣਾ ਲਈ ਸੀ ਸਾਨੂੰ ਉਹਨਾਂ ਨੂੰ ਦੱਸੇ ਬਿਨਾਂ ਅਸੀਂ ਦੋਵੇਂ ਮਾਵਾਂ ਧੀਆਂ ਹਨੇਰੇ ਵਿੱਚ ਉਸਕਰੋਂ ਨਿਕਲ ਕੇ ਕੈਂਪ ਵੱਲ ਟਰਪਈਆਂ ਉਸੇ ਵੇਲੇ ਤੱਕ ਮਾਂ ਜੀ ਦਾ ਰੂਬਰੂਰਾ ਹਾਲ ਗਾ ਹੋ ਗਿਆ ਸੀ ਉਹਨਾਂ ਮਿਰਸ ਜੀਵਾਂ ਘੁੱਟ ਕੇ ਫੜੀ ਹੋਈ ਸੀ ਤੇ ਮੈਨੂੰ ਖਿੱਚਦੇ ਵੇ ਕੈਂਪ ਵੱਲ ਲਈ ਜਾ ਰਹੇ ਸਨ ਜਦੋਂ ਅਸੀਂ ਕੋਰਾਲਿਕ ਕੈਂਪ ਵਿੱਚ ਪੜੇ ਤਾਂ ਮਾਂ ਜੀ ਵੀ ਹੁਸ਼ੂ ਟਿਕ ਹੋ ਕੇ ਡਿੱਗ ਪਏ ਉੱਥੇ ਆਪਨ ਤੱਕ ਨਾ ਤਾਂ ਮਾਂ ਦੇ ਸੇਤ ਚੁੰਨੀ ਰਹੀ ਸੀ ਨਾ ਮੇਰੇ ਪੈਰਾਂ ਦੀ ਜੁੱਤੀ ਗੇਟ ਵਿੱਚ ਨਰਾਸ਼ ਸੀ ਕਿ ਪੈਰ ਰੱਖਣ ਲਈ ਜਗ੍ਹਾ ਨਹੀਂ ਸੀ ਪਤਾ ਨਹੀਂ ਕਿਸ ਤਰ੍ਹਾਂ ਮੈਂ ਤੇ ਮਾਂ ਜੀ ਕਿਸੇ ਬਾਰੀ ਵਿੱਚੋਂ ਗੁਜ਼ਰ ਕੇ ਗੱਡੀ ਵਿੱਚ ਬੜ ਗਈਆਂ ਸਾਂ ਅਜੇ ਗੱਡੀ ਨੇ ਬਿਸਲ ਨਹੀਂ ਸੀ ਦਿੱਤੀ ਕਿ ਸਾਨੂੰ ਲੱਭਦਾ ਲਬਾਉਂਦਾ ਉਸ ਘਰ ਦਾ ਇੱਕ ਬਜ਼ੁਰਗ ਜਿੱਥੇ ਉਸ ਆਪਣਾਲੇ ਸੀ ਬੱਬਾ ਜਸਵੀਰ ਸਿੰਘ ਸਾਡੇ ਕੋਲੇ ਆ ਗਿਆ ਸਾਡੇ ਮੰਦੇ ਹਵਾਲੇ ਕਿਉਂ ਰੋ ਨਹੀਂ ਲੱਗ ਪਿਆ ਫਿਰ ਉਸਨੇ ਆਪਣੀ ਪੱਗ ਲਾ ਕੇ ਮਾਂ ਦੇ ਸਿਰ ਨੂੰ ਘੱਜ ਦਿੱਤਾ ਤੇ ਮੈਨੂੰ ਆਪਣੀ ਜੁੱਤੀ ਲਾ ਕੇ ਦਿੱਤੀ ਹਾਲਾਂਕਿ ਜੁੱਤੀ ਮੈਨੂੰ ਬਹੁਤ ਵੱਡੀ ਸੀ ਚਾਚਾ ਜਸਵੀਰ ਸਿੰਘਾ ਤ੍ਰਿਪੁੰਸ ਦੇ ਮੇਰੀ ਮਾਂ ਨੂੰ ਆਖਣ ਲੱਗਾ ਭੈਣ ਮੈਨੂੰ ਮਾਫ ਕਰ ਦੇ ਗੱਡੀ ਚ ਲੈਣ ਵਾਲੀ ਸੀ ਜਦ ਮੈਨੂੰ ਦੂਰੋਂ ਆਪਣਾ ਵੀਰ ਵੀਰ ਉਪਾਸਾ ਹੋਇਆ ਰੇਲਵੇ ਸਟੇਸ਼ਨ ਵੱਲ ਆਉਂਦਾ ਦਿਸਿਆ ਉਹਦੇ ਨਾਲ ਉਸ ਤੇ ਯਾਰ ਬੱਗਾ ਸਿੰਘ ਦੇ ਨਿਸ਼ਾਨ ਸਿੰਘ ਵੀ ਸਨ ਮੈਂ ਚੀਕ ਕੇ ਵੀਰ ਨੂੰ ਆਪਣੇ ਵੱਲ ਬੁਲਾਉਣ ਦਾ ਚਤਨ ਕੀਤਾ ਪਰ ਦੂਰ ਹੋਣ ਤੇ ਲੋਕਾਂ ਦੇ ਬੀਪਣਾ ਹਜੂਮ ਹੁਣ ਕਰਕੇ ਵੀਰ ਨੇ ਮੇਰੀ ਗੱਲ ਨਾ ਸੁਣੀ ਅਚਾਨਕ ਹੀ ਇੱਕ ਪਾਸਿਓਂ ਫਸਾਦੀਆਂ ਰੇਲਵੇ ਸਟੇਸ਼ਨ ਉੱਤੇ ਹਮਲਾ ਕਰ ਦਿੱਤਾ ਗੱਡੀ ਤੇ ਚੜ ਰਹੀਆਂ ਬੀਬੀਆਂ ਵਾਲਾਂ ਤੇ ਬਢੇਰੀ ਉਮਰ ਦੇ ਬੰਦਿਆਂ ਵਿੱਚ ਰੌਲਾ ਪੈ ਗਿਆ ਫਿਰ ਮੈਂ ਆਪਣੇ ਵੀਰ ਨੂੰ ਉਹਨਾਂ ਫਸਾਦੀਆਂ ਨਾਲ ਲੜਦੇ ਵੇਖਿਆ ਉਹਦੇ ਸਿੱਖ ਸਾਥੀ ਵੀ ਉਹਦਾ ਸਾਥ ਦੇ ਰਹੇ ਸਨ ਸੈਂਕੜੇ ਵੈਰੀਆਂ ਅੱਗੇ ਉਹਨਾਂ ਦੀ ਵਾਹ ਹੀ ਨਾ ਚੱਲੀ ਤੇ ਮੈਂ ਆਪਣੇ ਵੀਰ ਵੀਰ ਨੂੰ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਸਮੇਤ ਆਪਣੀ ਅੱਖਾਂ ਨਾਲ ਆਪਣੇ ਹੀ ਲੋਹੂ ਵਿੱਚ ਨਹਾਉਂਦੇ ਹੋਏ ਤੱਕਿਆ ਹਾਲਾਤ ਖਰਾਬ ਹੋਣ ਕਰਕੇ ਗੱਡੀ ਵੇਲੇ ਤੋਂ ਪਹਿਲਾਂ ਹੀ ਚਲਾ ਦਿੱਤੀ ਗਈ ਮੇਰੀ ਮਾਂ ਜੀ ਰੋਲਾ ਪੰਤ ਤੋਂ ਬਾਅਦ ਖਾਫ ਨਾਲ ਇੱਕ ਪਾਸੇ ਸੁੰਗੜ ਕੇ ਬਹਿ ਗਏ ਇਹ ਵੀ ਚੰਗਾ ਹੋਇਆ ਕਿ ਉਹ ਆਪਣੇ ਲਾਲ ਨੂੰ ਬੁੱਟੀ-ਬੁੱਟੀ ਹੁੰਦੇ ਨਾ ਵੇਖ ਸਕੇ ਗੱਡੀ ਚੱਲ ਪਈ ਸੀ ਹਰ ਪਾਸੇ ਰੋਂਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ ਰਾਹ ਵਿੱਚ ਇਧਰ ਉਧਰ ਬੇਦਰਦੀ ਨਾਲ ਟੁੱਕੀਆਂ ਹੋਈਆਂ ਲਾਸ਼ਾਂ ਕਿਸੇ ਨਵੇਂ ਮੁਲਕ ਬਣਨ ਦੀਆਂ ਖਬਰਾਂ ਦੇ ਰਹੀਆਂ ਸਨ ਉਹਨਾਂ ਵੱਲ ਵੇਖ ਕੇ ਮਾਂ ਇੱਕ ਵਾਰ ਫਿਰ ਬੇਹੋਸ਼ ਹੋ ਗਈ ਜਦੋਂ ਗੱਡੀ ਲਾਹੌਰ ਸਟੇਸ਼ਨ ਤੇ ਪੜੀ ਤਾਂ ਬਹਾਵਲਪੁਰ ਵਸਾ ਅੱਬਾ ਜੀ ਦਾ ਭਰਾ ਅਹਿਮਦ ਬਖਸ਼ ਸਾਨੂੰ ਲੱਭ ਕੇ ਬਹਾਵਲਪੁਰ ਲੈ ਗਿਆ ਮੇਰੇ ਮਾਂ ਜੀ ਦੀ ਇਸ ਕਹਾਣੀ ਦਾ ਅਖੀਰ ਹਮੇਸ਼ਾ ਰੋਂਦੇ ਹੁੰਦਾ ਹੈ ਉਹ ਆਪਣੇ ਅੱਬਾ ਜੀ ਤੇ ਪਿਆਰੇ ਵੀਰਾਂ ਨੂੰ ਯਾਦ ਕਰਕੇ ਇੰਜ ਰੋਂਦੇ ਨੇ ਜਿਵੇਂ ਇਹ ਉਹਨਾਂ ਦੇ ਮਾਰੇ ਜਾਣ ਦੀ ਖਬਰ ਮਿਲੀ ਹੋਵੇ ਪਰ ਹੈਰਾਨੇ ਵਾਲੀ ਗੱਲ ਇਹ ਹੈ ਕਿ ਜਿਸ ਜੂ ਤੋਂ ਉਹਨਾਂ ਨੂੰ ਇਹਨੇ ਦੁੱਖ ਮਿਲੇ ਉਹ ਉਸ ਨੂੰ ਆਪਣੇ ਮਨ ਤੋਂ ਕਦੇ ਵੀ ਦੂਰ ਨਹੀਂ ਕਰ ਸਕੇ ਹੁਣ ਵੀ ਜਦੋਂ ਵੀ ਇੰਡੀਆ ਤੋਂ ਮੇਰਾ ਕੋਈ ਖਾਤਾ ਹੁੰਦਾ ਹੈ ਤਾਂ ਮਾਜੀ ਉੱਚਾ ਪੁੱਛਦੇ ਨੇ ਇਹ ਕਿਹੜੇ ਇਲਾਕੇ ਤੋਂ ਆਇਆ ਹੈ ਤੇ ਜਦੋਂ ਮੈਂ ਦੱਸਣਾ ਵਾਂ ਇਹ ਖਾਤਾ ਰੋਪੜ ਤੋਂ ਆਇਆ ਹੈ ਤਾਂ ਮਾਂ ਜੀ ਭੇਜਣ ਵਾਲੇ ਦੇ ਨਾਂ ਪੁੱਛਦੇ ਨੇ ਤੇ ਫਿਰ ਦੱਸੇ ਨਾ ਦੱਸੇ ਨਾਂ ਨੂੰ ਚਾਚਾ ਕਰਪਾਲ ਸਿੰਘ ਤੇ ਬਾਬਾ ਜਸਵੀਰ ਸਿੰਘ ਤੇ ਆਪਣੇ ਪਿਆਰੇ ਵੀਰਾਂ ਦੇ ਬੇਲੀਆਂ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਦੇ ਨਾਵਾਂ ਨਾਲ ਮਿਲਦੇ ਨੇ ਆਖਦੇ ਨੇ ਸਾਨੂੰ ਬਚਾਉਂਦੇ ਹੋਏ ਆਪਣੇ ਜਾਨ ਕੁਰਬਾਨ ਕਰਨ ਵਾਲਾ ਚਾਚਾ ਕਰਪਾਲ ਸਿੰਘ ਮੇਰੇ ਅੱਬਾ ਜੀ ਦਾ ਭਰਾ ਬਣਿਆ ਹੋਇਆ ਸੀ ਮੇਰੇ ਵੀਰਾਂ ਨੂੰ ਬਚਾਉਂਦੇ ਹੋਏ ਜਾਨ ਦੇਣ ਵਾਲੇ ਵੀ ਮੇਰੇ ਵੀਰੀ ਸਨ ਉਹ ਅਨਪੜ੍ਹ ਨੇ ਮੇਰੇ ਹੱਥੋਂ ਖੱਦ ਲੈ ਕੇ ਧੀਰਤਾ ਕੋਸ ਨੂੰ ਵੇਖਦੇ ਰਹਿੰਦੇ ਨੇ ਪਤਾ ਨਹੀਂ ਉਹਨਾਂ ਨੂੰ ਇੰਨਾ ਖਤ ਵਿੱਚੋਂ ਆਪਣੇ ਵੀਰਾਂ ਵਾਲੀ ਧਰਤੀ ਦੀ ਖੁਸ਼ਬੂ ਆਉਂਦੀ ਏ ਮੈਂ ਵਖੇਈ ਕਈ ਵਾਰ ਉਹ ਖਤ ਚੁੰਮਣ ਲੱਗ ਪੈਂਦੇ ਨੇ ਉਹਨਾਂ ਦੀਆਂ ਅੱਖਾਂ ਵਿੱਚੋਂ ਇੱਕ ਤਾਰ ਹੰਝੂ ਵਗਣ ਲੱਗ ਪੈਂਦੇ ਨੇ ਇਹ ਸਭ ਕੁਝ ਮੈਥੋਂ ਬਰਦਾਸ਼ਤ ਨਹੀਂ ਹੁੰਦਾ ਇਸ ਲਈ ਹੁਣ ਜਦੋਂ ਵੀ ਰੋਪੜ ਤੋਂ ਖਤ ਆਉਂਦਾ ਤਾਂ ਮੈਂ ਉਹਨਾਂ ਮਾਂ ਜੀ ਦੇ ਹਵਾਲੇ ਕਰਕੇ ਘਰੋਂ ਬਾਹਰ ਨਿਕਲ ਜਾਂਦਾ ਹਾਂ ਸੋਚਾਂ ਵਿੱਚ ਡੁੱਬ ਜਾਂਦਾ ਹਾਂ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਕੱਲ ਫਿਰ ਮਿਲਾਂਗੇ ਜੀ ਇੱਕ ਨਵੀਂ ਕਹਾਣੀ ਦੇ ਨਾਲ ਸਤਿ ਸ਼੍ਰੀ ਅਕਾਲ